ہاں رموا جی کہاں جا رہے ہیں ہم جی رموا جی جا رہے ہیں بہار یو ہم پنجاب چھوڑ کے جا رہے ہیں اب پنجاب کے اوپر بہت بڑی آپتا آ گئی ہم پنجاب کو چھوڑ کے جا رہے ہیں کیونکہ ہمارا کوئی پنجاب سے لینا دینا نہیں ہے ہم کمائی کرنے آتے ہیں کما کے چلے جاتے ہیں لیکن جب پنجاب کے اوپر کوئی بھی چیز آ جاتی ہے سر میں سایہ آ جاتا تو, تو ہم چلے جاتے ہیں ਹਾਂਜੀ ਰਾਮੂ ਸ਼ਾਮੂ ਹੋਣੀ ਗਏ ਆ ਭੱਜ ਤੇ ਮੈਂ ਤਾਂ ਇਹ ਆਦਾ ਸੀਗਾ ਵੀ ਥੋੜਾ ਜਿਹਾ ਦਿਨ ਹਜੇ ਸ਼ੁਕਰਾ ਵੀ ਰੋਲਾ ਪਹਿਲਾਂ हट ਗਿਆ ਤੇ ਜੇ ਦੋ ਕੁ ਦਿਨ ਹੋਰ ਲੱਗਿਆ ਰਹਿੰਦਾ ਤੇ ਰਾਮੂ ਸ਼ਾਮੂ ਹੋਣੀ ਇਹ ਨਿਕਲ ਜਾਣਾ ਸੀਗਾ ਆ ਸਾਡੇ ਪੰਜਾਬ ਦੇ ਨਾਲ ਹਰ ਵਕਤ ਜਿਹੜਾ ਨਾ ਇਹ ਹੁੰਦਾ ਦੂਰਾ ਵਿਹਾਰ ਜਿ ਨੂੰ ਕਹਿੰਦੇ ਆ ਕਮਾਉਣ ਆਉਂਦੇ ਆ ਕਮਾ ਕੇ ਇਥੋਂ ਪੈਸਾ ਇਕੱਠਾ ਕਰਕੇ ਚਲੇ ਜਾਂਦੇ ਆ ਰੇੜੀਆਂ ਤੋਂ ਸਾਡੇ ਲੋਕ ਐਡੇ ਸਾਡੇ ਲੋਕ ਬਿਰੇ ਗਰੇ ਤੇ ਬੇਕਾਰ ਲੋਕ ਆ ਸਮਾਨ ਇਹਨਾਂ ਤੋਂ ਲੈਣਗੇ ਪੰਜਾਬੀ ਤੋਂ ਤਾਂ ਲੈਂਦੇ ਹੀ ਨਹੀਂ ਨਾਲ ਪੰਜਾਬੀ ਜਿਹੜੀ ਲੱਗੀ ਹੋ ਦੁਕਾਨ ਹੋ ਨਾ ਜੀ ਮਤਵ ਨਹੀਂ ਹੁਣ ਜਦਨ ਪੰਜਾਬ ਤੇ ਆਈ ਆ ਲੈ ਨਿਕਲ ਗਏ ਜੇ ਕਿਸੇ ਨੂੰ ਪੁੱਛੀ ਤਾਂ ਕਿਉਂ ਚੱਲੇ ਕਹਿੰਦੇ ਮਰਨਾ ਥੋੜੀ ਆ ਕਮਾਣਿਆ ਤੇ ਆ ਕਮਾ ਕੇ ਚੱਲੇ ਲਾਓ ਲੰਗਰ ਇਹਨਾਂ ਆਸਤੇ ਹੋਰ ਇਕੱਠੇ ਕਰ ਕਰਕੇ ਇਹ ਤਾਂ ਉਹੀ ਹਮਾਰੇ ਹੀ ਬਾਈ ਐ ਐਸੇ ਆ ਵੈਸੇ ਹੀ ਆ ਕੋਈ ਨਹੀਂ ਬਾਜਬੂਈ ਪੈਂਦੀਆਂ 'ਚ ਕੋਈ ਨਹੀਂ ਖੜਦਾ ਮਹਾਮਦ ਦੀ ਕਹਾਣੀ ਹੁੰਦਾ ਹੈ ਨਾ ਕਹਿੰਦਾ ਜਦੋਂ ਇੱਕ ਦੇ ਪੈਂਦੀਆਂ ਬਾਕੀ ਸਾਰੇ ਭੱਜ ਜਾਂਦੇ ਆ ਉਹ ਗੱਲ ਹੋ ਗਈ ਨਾ ਹੁਣ ਹੁਣ ਥੋੜਾ ਜਿਹਾ ਪੰਜਾਬ ਤੇ ਪਰਛਾਵਾਂ ਆਇਆ ਤੇ ਆਪੋ ਆਪਣੀਆਂ ਚੱਕੀਆਂ ਗੱਡੀਆਂ रामੂ ਸ਼ਾਮੂ ਤੇ ਕੁਮਾਰੂ ਹੁਣਾਂ ਨੇ ਤੇ ਨਿਕਲ ਗਏ ਕਾਲੂ ਕਾਲੂ ਮਾਲੂ ਵਾਲੇ ਸਾਰੇ ਭੱਜ ਗਏ ਹਾਂ ਉਹਨਾਂ ਨੇ ਵੋਟ ਸਾਰੀ ਵੋਟ ਚਲੀ ਗਈ ਸਾਡੇ ਪੰਜਾਬ ਦਾ ਸਾਡੇ ਪੰਜਾਬ ਦਾ ਸਾਨੂੰ ਆਪ ਨੂੰ ਹੀ ਰੱਖਣਾ ਪੈਣਾ ਬਾਹਰੋਂ ਆਣ ਕੇ ਸਾਡੇ ਪੰਜਾਬ ਦਾ ਕਿਸੇ ਨੇ ਪੰਜਾਬ ਦਾ ਨਹੀਂ ਸੋਚਣਾ ਤੇ ਰਾਮੂ ਸ਼ਾਮੂ ਹੋਣੀ ਤਾਂ ਇਹਦਾ ਕੀ ਆ ਇਹ ਸੁਭਾਏ ਤੇ ਇੱਕ ਇਹਨਾਂ ਕੋਲੇ ਭੂਰਾ ਹੁੰਦਾ ਇੱਕ ਥੱਲੇ ਵਛਾਉਣ ਨੂੰ ਇੱਕ ਉੱਪਰ ਲੈਣ ਨੂੰ ਠੀਕ ਹੈ ਇਹਦਾ ਰਾਤ ਨੂੰ ਕਰਦੇ ਇਕੱਠਾ ਪਾਇਆ ਬੈਗ ਚ ਤੇ ਨਿਕਲ ਜਾਂਦੇ ਆ ਹੈ ਤੇ ਸਾਡੇ ਇੱਥੇ ਲੋਕ ਇਹਨਾਂ ਨੂੰ ਕਹਿਣਗੇ ਜੀ ਇਹ ਬੜੇ ਤੇ ਵੱਧ ਤੋਂ ਵੱਧ ਇਹ ਪੰਜਾਬੀਆਂ ਨੂੰ ਛੱਡ ਕੇ ਆਪ ਦਾ ਘਰ ਦਾ ਰਾਸ਼ਨ ਤੱਕ ਵੀ ਇਹਨਾਂ ਤੋਂ ਮੰਗਾਉਂਦੇ ਰਾਮੂ ਸ਼ਾਮੂ ਹੋਣਾ ਤੋਂ ਸਬਜ਼ੀ ਤੱਕ ਉਹਨਾਂ ਤੋਂ ਮੰਗਾਉਂਦੇ ਆ ਪੰਜਾਬੀ ਪੰਜਾਬੀਆਂ ਦੇ ਵੈਰੇ ਪੜੇ ਕਮਾਲ ਦੀ ਗੱਲ ਆ ਇਹੋ ਜਿਹਾ ਇਹੋ ਜਿਹਾ ਹਾਲ ਹੋ ਗਿਆ ਲੋਕਾਂ ਸਾਡਿਆਂ ਦਾ ਹੁਣ ਪਤਾ ਲੱਗਿਆ ਉਹ ਕਿਵੇਂ ਇੱਥੇ ਇੰਨੀ ਸਟੇਸ਼ਨਾਂ ਦੇ ਉੱਤੇ ਭੀੜ ਆ ਹੈ ਜਦੋਂ ਗਲਤਾ ਉੱਥੇ ਹੀ ਆ ਬਹੁਤ ਕਹਿਣਾ ਨਹੀਂ ਚਾਹੀਦਾ ਸਾਡੇ ਲੋਕਾਂ ਨੇ ਲੰਗਰ ਲਾ ਲਾ ਕੇ ਖਵਾਤੇ ਹੁਣ ਜਦੋਂ ਸਾਨੂੰ ਲੋੜ ਸੀ ਪੰਜਾਬ ਨੂੰ ਵੀ ਜੇ ਪੰਜਾਬ ਤੇ ਜਦੋਂ ਲੋਕਡਾਊਨ ਸੀ ਉਦੋਂ ਪੰਜਾਬ ਨੂੰ ਲੋੜ ਸੀ ਉਦੋਂ ਨਿਕਲ ਗਏ ਸਾਰੇ ਹੈ ਤੇ ਅਸੀਂ ਅਸੀਂ ਪੂੜੀਆਂ ਛੋਲੇ ਰੋਟੀਆਂ ਇਹਨਾਂ ਨੂੰ ਖਾਉਣਿਆ ਲੰਗਰ ਲਾ ਲਾ ਕੇ ਖਵਾ ਲੋ ਸਾਡੇ ਆਪਦਾਨ ਦਾ ਨਹੀਂ ਕੋਈ ਸੋਚਦਾ ਇਹਨਾਂ ਦਾ ਸੋਚਦੇ ਕਰ ਲੋ ਹੁਣ ਇਹਨਾਂ ਦਾ ਹੋਰ ਜਿੰਨਾ ਕਰਨਾ ਹੈ